ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਉੱਤੇ ਲੁਧਿਆਣਾ ਦੇ ਮਾਡਰਨ ਵਿਖੇ ਜਿੱਥੇ 1313 ਸਪਾਇਰਲ ਪਲੈਟੋ ਦੇ ਵਿੱਚ ਇੱਕ ਸਪੈਸ਼ਲ ਆਫਰ ਜਿਹੜੀ ਅੱਜ ਲਗਾਈ ਗਈ ਹੈ। ਜਿਸ ਤਰੀਕੇ ਨਾਲ 13 13 ਕਰਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤੋਲਿਆ ਸੀਗਾ, ਤਾਂ ਉਸੇ ਤਰੀਕੇ ਦੇ ਨਾਲ 1313 ਬਰਗਰ ਜਿਹੜੇ ਆ ਉੱਥੇ ਇੱਥੇ ਬਾਈ ਨੇ ਜਿਹੜੇ ਨੇ ਉਹ 13 ਰੁਪਏ ਦਾ ਜਿਹੜਾ ਪਰ ਬਰਗਰ ਹੈ ਉਹ ਇੱਥੇ ਲੋਕਾਂ ਨੂੰ ਦੇਣਾ ਸੀਗਾ। ਤਾਂ ਬਿਲਕੁਲ ਤੁਸੀਂ ਇਕੱਠ ਦੇਖ ਸਕਦੇ ਹੋ ਪਿੱਛੇ।
ਭਾਜੀ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਕਰਕੇ ਆਪਾਂ ਆਫਰ ਲਗਾਈ ਆ। ਬਰਗਰ ਮਿਲਦਾ ਪਿਆ 13 ਰੁਪਏ ਦੇ ਵਿੱਚ। 13 ਰੁਪਏ ਦੇ ਵਿੱਚ ਆਲੂ ਟਿੱਕੀ ਬਰਗਰ, ਜਿਹੜਾ ਆਪਾਂ ਦੁਕਾਨ ਤੇ 50 ਰੁਪਏ ਦਾ ਬਰਗਰ ਸੇਲ ਕਰਦੇ ਆ, ਉਹ ਬਰਗਰ 13 ਰੁਪਏ ਦਾ ਮਿਲਦਾ ਪਿਆ।
ਤਾਂ ਬਈ ਕਿਸ ਤਰੀਕੇ ਨਾਲ ਸਾਰੀ ਇਸ ਦੀ ਤਿਆਰੀ ਚੱਲਦੀ ਹੈ, ਕਿਉਂਕਿ 1313 ਬਰਗਰ ਦੇਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਉਹ ਵੀ 13 ਰੁਪਏ ਦੇ ਵਿੱਚ, ਤੇ ਕਿਵੇਂ ਸਾਰੀ ਪ੍ਰੈਪਰੇਸ਼ਨ ਹੋਈ ਹੈ ਸਾਰੇ ਸਮਾਨ ਦੀ?
ਪ੍ਰੈਪਰੇਸ਼ਨ ਵੀਰੇ ਰਾਤ ਦੀ ਚੱਲਦੀ ਪਈ ਆ ਆਪਣੀ, ਤੇ ਜਿੰਨੇ ਸਾਰੇ ਭਰਾ ਨੇ ਆਪਣੇ, ਸਾਰੇ ਯਾਰ ਦੋਸਤ ਨੇ, ਠੀਕ ਹੈ, ਇਹ ਭਰਾਵਾਂ ਨੇ, ਬਸ ਭਰਾਵਾਂ ਦੀ ਮਿਹਨਤ ਹੈ ਜਿਹੜੀ ਰਾਤ ਤੋਂ ਚੱਲਦੀ ਪਈ ਆ, ਉਹਦੇ ਕਰਕੇ ਹੀ ਕੰਮ ਚੱਲਦਾ ਪਿਆ ਸਾਰਾ। ਕਈ ਲੋਕਾਂ ਨੂੰ ਕੁਆਲਿਟੀ ਦੇ ਨਾਲ ਲੱਗਦਾ ਕਿ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਕਰਦੇ ਹੋਣੇ ਆ, 13 ਰੁਪਏ ਦਾ ਦੇ ਰਹੇ ਆ, ਬਟ 13 ਰੁਪਏ ਜੇ ਅਗਰ ਮੈਂ ਆਪਣੀ ਨਾਰਮਲ ਕੋਸਟਿੰਗ ਦੀ ਵੀ ਗੱਲ ਕਰਾਂ ਨਾ, 13 ਰੁਪਏ ਮੇਰੀ ਕੋਸਟਿੰਗ ਵੀ ਨਹੀਂ ਹੈਗੀ, ਫਿਰ ਵੀ ਮੈਂ ਆਪਣੇ ਵੱਲੋਂ ਪ੍ਰੋਪਰ ਯੋਗਦਾਨ ਦੇ ਰਿਹਾ। ਤੁਸੀਂ ਚੈੱਕ ਕਰ ਸਕਦੇ ਹੋ, ਵੀਬਾ ਦੀਆਂ ਸੌਸੇਜ ਆਪਾਂ ਯੂਜ਼ ਕਰ ਰਹੇ ਹਾਂ ਇੱਥੇ, ਤੇ ਉਹੀ ਯੂਜ਼ ਹੋ ਰਹੀਆਂ ਇੱਥੇ ਸਾਰੀਆਂ।
ਤੇ ਨਾਲ ਦੀ ਨਾਲ ਮੈਂ ਦੇਖ ਰਿਹਾ ਗ੍ਰਿਲ ਵੀ ਕਰਕੇ ਦੇ ਰਹੇ ਹੋ ਬਰਗਰ ਵੀ, ਇਦਾਂ ਨਹੀਂ ਵੀ ਠੰਡਾ ਹੀ ਦੇ ਰਹੇ ਹੋ।
ਹਾਂ ਭਾਜੀ, ਪ੍ਰੋਪਰ ਗ੍ਰਿਲ ਕਰਕੇ ਦੇ ਰਹੇ ਹਾਂ, ਬਟ ਥੋੜਾ ਬਹੁਤ ਹੋ ਜਾਂਦਾ, ਠੰਡਾ ਵੀ ਹੋ ਜਾਂਦਾ ਵਾ, ਕਿਉਂਕਿ ਬਲਕ ਦੇ ਵਿੱਚ ਆਰਡਰ ਲੱਗਦੇ ਜਾ ਰਹੇ ਆ, ਬਸ ਉਸ ਹਿਸਾਬ ਨਾਲ ਆਪਾਂ ਲੱਗੇ ਹੋਏ ਆ। ਇਹਨਾਂ ਨੇ ਆਪ ਫੋਨ ਕਰਕੇ ਕਿਹਾ ਕਿ ਆਪਾਂ ਅੱਜ ਆਵਾਂਗੇ, ਤੇ ਕਹਿੰਦੇ ਆ ਯਾਰੀ ਦੋਸਤੀ ਖੜਦੀ ਨਹੀਂ, ਯਾਰੀ ਦੋਸਤੀ ਖੜਦੀ ਆ ਲਾਈਵ ਆਪਾਂ, ਠੀਕ ਹੈ। ਇਹ ਸਾਰੀ ਯਾਰੀ ਦੋਸਤੀ ਖੜੀ ਹੋਈ ਅੱਜ ਮੇਰੇ ਨਾਲ, ਠੀਕ ਹੈ, ਨਹੀਂ ਤਾਂ ਮੈਂ ਕਿੱਥੇ ਵਰਕਰ ਬੁਲਾਉਂਦਾ, ਉਹਨਾਂ ਨੂੰ ਦਿਹਾੜੀਆਂ ਦੇਣੀਆਂ ਪੈਣੀਆਂ ਸੀ, ਬਟ ਯਾਰੀ ਦੋਸਤੀ ਖੜੀ ਆ, ਉਹੀ ਕੰਮ ਕਰਾ ਰਹੀ ਆ।
ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਉੱਤੇ ਲੁਧਿਆਣਾ ਦੇ ਮਾਡਰਨ ਵਿਖੇ ਜਿੱਥੇ 1313 ਸਪਾਇਰਲ ਪਲੈਟੋ ਦੇ ਵਿੱਚ ਇੱਕ ਸਪੈਸ਼ਲ ਆਫਰ ਜਿਹੜੀ ਅੱਜ ਲਗਾਈ ਗਈ ਹੈ। ਜਿਸ ਤਰੀਕੇ ਨਾਲ 13 13 ਕਰਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਤੋਲਿਆ ਸੀਗਾ, ਤਾਂ ਉਸੇ ਤਰੀਕੇ ਦੇ ਨਾਲ 1313 ਬਰਗਰ ਜਿਹੜੇ ਆ ਉੱਥੇ ਇੱਥੇ ਬਾਈ ਨੇ ਜਿਹੜੇ ਨੇ ਉਹ 13 ਰੁਪਏ ਦਾ ਜਿਹੜਾ ਪਰ ਬਰਗਰ ਹੈ ਉਹ ਇੱਥੇ ਲੋਕਾਂ ਨੂੰ ਦੇਣਾ ਸੀਗਾ। ਤਾਂ ਬਿਲਕੁਲ ਤੁਸੀਂ ਇਕੱਠ ਦੇਖ ਸਕਦੇ ਹੋ ਪਿੱਛੇ ਕਿਸ ਤਰੀਕੇ ਨਾਲ ਇੱਥੇ ਲੋਕਾਂ ਦਾ ਇਕੱਠ ਮੌਜੂਦ ਹੈ। ਤੇ ਇਸੇ ਦੇ ਨਾਲ ਜੇਕਰ ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ ਵੀ ਕਿਸ ਤਰੀਕੇ ਨਾਲ ਜਿਹੜੀ ਸਾਰੀ ਆ ਉਹ ਮੇਕਿੰਗ ਹੁੰਦੀ ਪਈ ਹੈ। ਤਾਂ ਬਿਲਕੁਲ ਜਿਸ ਤਰੀਕੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬਾਈ ਦੇ ਦੋਸਤ ਇੱਥੇ ਖੜੇ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਕੀ ਆਫਰ ਇੱਥੇ ਸਪੈਸ਼ਲ ਦੀ ਦਿੱਤੀ ਹੈ ਵੀ ਜਿੱਥੇ ਅੱਜ ਇੰਨੀ ਭੀੜ ਲੱਗੀ ਹੋਈ ਹੈ?
ਭਾਜੀ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਕਰਕੇ ਆਪਾਂ ਆਫਰ ਲਗਾਈ ਆ। ਬਰਗਰ ਮਿਲਦਾ ਪਿਆ 13 ਰੁਪਏ ਦੇ ਵਿੱਚ। 13 ਰੁਪਏ ਦੇ ਵਿੱਚ ਆਲੂ ਟਿੱਕੀ ਬਰਗਰ, ਜਿਹੜਾ ਆਪਾਂ ਦੁਕਾਨ ਤੇ 50 ਰੁਪਏ ਦਾ ਬਰਗਰ ਸੇਲ ਕਰਦੇ ਆ, ਉਹ ਬਰਗਰ 13 ਰੁਪਏ ਦਾ ਮਿਲਦਾ ਪਿਆ।
ਤਾਂ ਬਈ ਕਿਸ ਤਰੀਕੇ ਨਾਲ ਸਾਰੀ ਇਸ ਦੀ ਤਿਆਰੀ ਚੱਲਦੀ ਹੈ, ਕਿਉਂਕਿ 1313 ਬਰਗਰ ਦੇਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਉਹ ਵੀ 13 ਰੁਪਏ ਦੇ ਵਿੱਚ, ਤੇ ਕਿਵੇਂ ਸਾਰੀ ਪ੍ਰੈਪਰੇਸ਼ਨ ਹੋਈ ਹੈ ਸਾਰੇ ਸਮਾਨ ਦੀ?
ਪ੍ਰੈਪਰੇਸ਼ਨ ਵੀਰੇ ਰਾਤ ਦੀ ਚੱਲਦੀ ਪਈ ਆ ਆਪਣੀ, ਤੇ ਜਿੰਨੇ ਸਾਰੇ ਭਰਾ ਨੇ ਆਪਣੇ, ਸਾਰੇ ਯਾਰ ਦੋਸਤ ਨੇ, ਠੀਕ ਹੈ, ਇਹ ਭਰਾਵਾਂ ਨੇ, ਬਸ ਭਰਾਵਾਂ ਦੀ ਮਿਹਨਤ ਹੈ ਜਿਹੜੀ ਰਾਤ ਤੋਂ ਚੱਲਦੀ ਪਈ ਆ, ਉਹਦੇ ਕਰਕੇ ਹੀ ਕੰਮ ਚੱਲਦਾ ਪਿਆ ਸਾਰਾ। ਤੇ ਆਲੂ ਟਿੱਕੀ ਬਰਗਰ ਜਿਹੜਾ ਆਪਣਾ ਪ੍ਰੋਪਰ ਜਿਹੜੀ ਚੀਜ਼ਾਂ ਆਪਾਂ ਯੂਜ਼ ਕਰਦੇ ਆ, ਆਪਾਂ ਉਹੀ ਚੀਜ਼ਾਂ ਯੂਜ਼ ਕਰ ਰਹੇ ਆ। ਤਿਲਾਂ ਵਾਲਾ ਬਰਗਰ ਆ, ਟਿੱਕੀ ਜਿਹੜੀ ਆਪਾਂ ਰੈਗੂਲਰ ਡੇਜ਼ 'ਚ ਯੂਜ਼ ਕਰਦੇ ਆ ਉਹੀ ਆ, ਸੈਲਡ ਵੀ ਜਿਹੜਾ ਯੂਜ਼ ਕਰਦੇ ਆ ਉਹੀ ਆ, ਸੌਸੇਜ ਵੀ ਉਹੀ ਆ। ਕਈ ਲੋਕਾਂ ਨੂੰ ਕੁਆਲਿਟੀ ਦੇ ਨਾਲ ਲੱਗਦਾ ਕਿ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਕਰਦੇ ਹੋਣੇ ਆ, 13 ਰੁਪਏ ਦਾ ਦੇ ਰਹੇ ਆ, ਬਟ 13 ਰੁਪਏ ਜੇ ਅਗਰ ਮੈਂ ਆਪਣੀ ਨਾਰਮਲ ਕੋਸਟਿੰਗ ਦੀ ਵੀ ਗੱਲ ਕਰਾਂ ਨਾ, 13 ਰੁਪਏ ਮੇਰੀ ਕੋਸਟਿੰਗ ਵੀ ਨਹੀਂ ਹੈਗੀ, ਫਿਰ ਵੀ ਮੈਂ ਆਪਣੇ ਵੱਲੋਂ ਪ੍ਰੋਪਰ ਯੋਗਦਾਨ ਦੇ ਰਿਹਾ। ਤੁਸੀਂ ਚੈੱਕ ਕਰ ਸਕਦੇ ਹੋ, ਵੀਬਾ ਦੀਆਂ ਸੌਸੇਜ ਆਪਾਂ ਯੂਜ਼ ਕਰ ਰਹੇ ਹਾਂ ਇੱਥੇ ਤੇ ਉਹੀ ਯੂਜ਼ ਹੋ ਰਹੀਆਂ ਇੱਥੇ ਸਾਰੀਆਂ।
ਤੇ ਨਾਲ ਦੀ ਨਾਲ ਮੈਂ ਦੇਖ ਰਿਹਾ ਗ੍ਰਿਲ ਵੀ ਕਰਕੇ ਦੇ ਰਹੇ ਹੋ ਬਰਗਰ ਵੀ, ਇਦਾਂ ਨਹੀਂ ਵੀ ਠੰਡਾ ਹੀ ਦੇ ਰਹੇ ਹੋ, ਹਨਾ?
ਹਾਂਜੀ ਭਾਜੀ, ਹਾਂ ਭਾਜੀ, ਪ੍ਰੋਪਰ ਗ੍ਰਿਲ ਕਰਕੇ ਦੇ ਰਹੇ ਹਾਂ, ਬਟ ਥੋੜਾ ਬਹੁਤ ਹੋ ਜਾਂਦਾ, ਠੰਡਾ ਵੀ ਹੋ ਜਾਂਦਾ ਵਾ, ਕਿਉਂਕਿ ਬਲਕ ਦੇ ਵਿੱਚ ਆਰਡਰ ਲੱਗਦੇ ਜਾ ਰਹੇ ਆ, ਬਸ ਉਸ ਹਿਸਾਬ ਨਾਲ ਆਪਾਂ ਲੱਗੇ ਹੋਏ ਹਾਂ। ਹਾਂਜੀ ਭਾਜੀ।
ਤੇ ਕਿੰਨੇ ਮਤਲਬ ਟੋਟਲ ਬਰਗਰਸ ਕਿੰਨੇ ਨੇ ਇਹ? 1313 ਬਰਗਰ ਨੇ।
ਇਹ ਭਾਜੀ ਪ੍ਰੋਪਰ ਟੋਟਲ 1313 ਬਰਗਰ ਆਪਾਂ ਮੰਗਾਏ ਸੀਗੇ। ਵੈਸੇ 10-12 ਬਰਗਰ ਉੱਪਰ ਵੀ ਹੈਗੇ ਨੇ, ਕਈ ਵਾਰ ਟੁੱਟ ਗਿਆ, ਭੱਜ ਗਿਆ, ਤਾਂ ਪ੍ਰੋਪਰ ਆਪਾਂ 1313 ਬਰਗਰ ਹੀ ਦੇਣੇ ਆ ਅੱਜ।
ਕਿੰਨੀ ਕੁ ਸਪੋਰਟ ਦੇਖਦੇ ਹੋ ਵੀ ਨਾਲ ਖੜੇ ਨੇ ਅੱਜ ਇੱਥੇ ਲੋੜ ਪਈ ਹੈ ਜਾਂ ਕਹਿ ਲਓ ਸੇਵਾ ਦੇ ਮੌਕੇ ਉੱਤੇ ਸਾਰੇ ਜਿਸ ਤਰੀਕੇ ਨਾਲ, ਕਿ ਮੈਂ ਕਹੂੰਗਾ ਕੈਮਰਾ ਜ਼ਰੂਰ ਦਿਖਾਓ ਵੀ ਕਿਵੇਂ ਸਾਰੇ ਬਾਈ ਜਿਹੜੇ ਨੇ ਉਹ ਕੰਮ ਕਰਨ ਵੀ ਨਾਲ ਲੱਗੇ ਹੋਏ ਨੇ। ਤੇ ਬਾਈ ਕਿਵੇਂ ਵੇਖਦੇ ਹੋ ਯਾਰੀ?
ਭਾਈ ਆਪਣੇ ਪਤਾ ਕੀ ਆ, ਰੈਗੂਲਰ ਡੇਜ਼ ਦੇ ਵਿੱਚ ਵੀ ਆਪਣੀ ਫੈਮਿਲੀ ਹੀ ਨਾਲ ਕੰਮ ਕਰਦੀ ਆ। ਆਪਾਂ ਫੈਮਿਲੀ ਵਰਗਾ ਹੀ ਮਾਹੌਲ ਰੱਖਿਆ ਹੋਇਆ ਇੱਥੇ। ਇਹ ਸਾਰੇ ਭਰਾਵਾਂ ਨੂੰ ਕਿਸੇ ਨੂੰ ਮੈਨੂੰ ਫੋਨ ਕਰਨ ਦੀ ਜ਼ਰੂਰਤ ਨਹੀਂ ਪਈ, ਇਹਨਾਂ ਨੇ ਆਪ ਫੋਨ ਕਰਕੇ ਕਿਹਾ ਕਿ ਆਪਾਂ ਅੱਜ ਆਵਾਂਗੇ। ਤੇ ਕਹਿੰਦੇ ਆ ਯਾਰੀ ਦੋਸਤੀ ਖੜਦੀ ਨਹੀਂ, ਯਾਰੀ ਦੋਸਤੀ ਖੜਦੀ ਆ ਲਾਈਵ ਆਪਾਂ, ਠੀਕ ਹੈ। ਇਹ ਸਾਰੀ ਯਾਰੀ ਦੋਸਤੀ ਖੜੀ ਹੋਈ ਅੱਜ ਮੇਰੇ ਨਾਲ, ਠੀਕ ਹੈ। ਨਹੀਂ ਤਾਂ ਮੈਂ ਕਿੱਥੇ ਵਰਕਰ ਬੁਲਾਉਂਦਾ, ਉਹਨਾਂ ਨੂੰ ਦਿਹਾੜੀਆਂ ਦੇਣੀਆਂ ਪੈਣੀਆਂ ਸੀ, ਬਟ ਯਾਰੀ ਦੋਸਤੀ ਖੜੀ ਆ, ਉਹੀ ਕੰਮ ਕਰਾ ਰਹੀ ਆ ਮੈਨੂੰ।
ਬਿਲਕੁਲ, ਜਿੱਥੇ ਯਾਰੀ ਦੋਸਤੀ ਖੜੀ ਹੈ ਤੇ ਪਰਿਵਾਰ ਦਾ ਕਿੰਨਾ ਕੁ ਸਾਥ ਹੈ ਨਾਲ, ਕਿਉਂਕਿ ਕਹਿੰਦੇ ਜਦ ਤੱਕ ਪਰਿਵਾਰ ਨਾ ਸਾਥ ਦੇਵੇ ਤਾਂ ਬੰਦਾ ਕੋਈ ਜਿਹੜਾ ਇਦਾਂ ਦਾ ਕੰਮ ਆ ਉਹ ਨੇਪਰੇ ਨਹੀਂ ਚੜ੍ਹਦਾ।
ਭਾਈ ਪਰਿਵਾਰ ਦਾ ਸਾਥ ਤਾਂ ਦੇਖੋ ਰੋਜ਼ ਹੀ ਹੈ, ਕਿਉਂਕਿ ਮੈਂ ਜਦੋਂ ਦਾ 2 ਸਾਲ ਹੋ ਗਏ ਆਪਾਂ ਆਊਟਲੈਟ ਚਲਾ ਰਹੇ ਹਾਂ, ਤੇ 2 ਸਾਲ ਤੋਂ ਮੇਰੇ ਨਾਲ ਮੇਰੇ ਮਦਰ ਨੇ, ਮੇਰੇ ਨਾਲ ਮੇਰੇ ਫਾਦਰ ਨੇ, ਮੇਰੇ ਨਾਲ ਮੇਰਾ ਬ੍ਰਦਰ ਹੈ। ਅਸੀਂ ਕੋਈ ਵਰਕਰ ਨਹੀਂ ਰੱਖਿਆ, ਕੋਈ ਕੁਝ ਨਹੀਂ ਰੱਖਿਆ, ਸੇਮ ਸਾਡਾ ਕੰਮ ਚੱਲਦਾ ਆ ਰਿਹਾ ਵਾ। ਤੇ ਫੈਮਿਲੀ ਆ ਬਸ, ਇਹ ਵੀ ਸਾਰੇ ਭਰਾ ਹੀ ਨੇ ਆਪਣੇ, ਠੀਕ ਹੈ। ਤੇ ਇਹ ਵੀ ਕੰਮ ਕਰਾ ਰਹੇ ਆ ਬਾਹਰ, ਜਿਵੇਂ ਮੇਰੇ ਮਦਰ ਖੜੇ ਆ, ਫਾਦਰ ਖੜੇ ਆ, ਉਹ ਬਿਲਿੰਗ ਕਰਦੇ ਪਏ ਆ ਤੇ ਆਪਾਂ ਅੰਦਰ ਬਰਗਰ ਬਣਾ ਰਹੇ ਆ।
ਸਾਰੀ ਮੇਕਿੰਗ ਚੱਲਦੀ ਪਈ। ਤਾਂ ਬਿਲਕੁਲ ਇੱਕ ਵਾਰੀ ਨਾ ਜ਼ਰੂਰ ਇਹਨਾਂ ਦੇ ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ ਵੀ ਉਹਨਾਂ ਨੂੰ ਕਿਸ ਤਰੀਕੇ ਦਾ ਲੱਗ ਰਿਹਾ ਵੀ ਅੱਜ ਇਸ ਤਰੀਕੇ ਨਾਲ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਵੇਖਦੇ ਹੋ ਵੀ ਅੱਜ ਇੰਨਾ ਸੋਹਣਾ ਜਿਹੜਾ ਉਪਰਾਲਾ ਤੁਹਾਡੇ ਬੇਟੇ ਵੱਲੋਂ ਕੀਤਾ ਜਾ ਰਿਹਾ ਵੀ 13 ਰੁਪਏ ਦਾ ਬਰਗਰ, ਉਹ ਵੀ 1313 ਕੁਆਂਟੀਟੀ ਦੇ ਵਿੱਚ ਜਿਹੜੇ ਨੇ ਦਿੱਤੇ ਜਾ ਰਹੇ ਆ?
ਮੈਂ ਆਪਣੇ ਬੱਚੇ ਦੇ ਉੱਤੇ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਕਿ ਮੇਰਾ ਬੱਚਾ ਅੱਜ ਇਸ ਮੁਕਾਮ ਤੇ ਪਹੁੰਚਿਆ ਵਾ, ਕਿਉਂਕਿ ਹਰ ਇੱਕ ਜੋ ਰਿਸ਼ਤੇਦਾਰ, ਜੋ ਭੈਣ ਭਰਾ, ਜੋ ਵੀ ਆਪਣੇ ਰਿਲੇਟਿਵ ਹੁੰਦੇ ਨੇ, ਉਹ ਹਮੇਸ਼ਾ ਇਹੀ ਚਾਹੁੰਦੇ ਨੇ ਵੀ ਕੋਈ ਅੱਗੇ ਨਾ ਵਧੇ। ਪਰ ਮੈਂ ਅੱਜ ਬਹੁਤ ਮਾਣ ਫੀਲ ਕਰਦੀ ਹਾਂ ਆਪਣੇ ਬੱਚੇ ਲਈ ਕਿ ਉਹ ਅੱਜ ਇਸ ਮੁਕਾਮ ਤੇ ਪਹੁੰਚਿਆ ਵਾ ਤੇ ਸਭ ਦੀ ਦੁਆ, ਉਹਦੇ ਯਾਰ ਦੋਸਤ, ਉਹਦੇ ਭੈਣ ਭਰਾ, ਉਹਦੇ ਮੰਮੀ ਪਾਪਾ ਸਾਰੇ ਸਪੋਰਟ ਕਰ ਰਹੇ ਨੇ ਉਹਨੂੰ। ਮੈਂ ਕਹਿੰਦੀ ਹਾਂ ਵੀ ਅੱਗੇ ਵੀ ਸਾਰੇ ਜਣੇ ਇਹਨੂੰ ਸਪੋਰਟ ਕਰਨ ਤੇ ਇਹ ਬੱਚਾ ਇੱਥੇ ਜੋ ਪਹੁੰਚਿਆ ਵਾ ਅੱਜ 1313 ਦੇ ਉੱਤੇ, ਮੈਂ ਕਹਿੰਦੀ ਹਾਂ ਵੀ 1313 ਤੋਂ 10 ਗੁਣਾ ਬਰਗਰ ਅਸੀਂ ਅਗਲੇ ਸਾਲ ਦੇ ਵਿੱਚ ਲਗਾਈਏ। ਸਾਡੀ ਤਾਂ ਇਹੀ ਹਰਦਮ ਦੁਆ ਹੈ ਕਿ ਪਰਮਾਤਮਾ ਇਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਜਦੋਂ ਇਹ ਸਲਾਹ ਕੀਤੀ ਹੈ ਵੀ 1313 ਬਰਗਰ ਜਿਹੜੇ ਨੇ ਉਹ ਦੇਣੇ ਨੇ ਗੁਰਪੁਰਬ ਵਾਲੇ ਦਿਨ ਦੇ ਉੱਤੇ, ਤਾਂ ਉਦੋਂ ਕਿਸ ਤਰੀਕੇ ਦਾ ਮੀਨਸ ਡਿਸੀਜਨ ਲਿਆ ਗਿਆ? ਤੁਸੀਂ ਵੀ ਪੈਂਦੇ ਸੱਟੇ ਹਾਂ ਕਰਤੀ ਸੀ ਨਾ, ਕਿਹਾ ਵੀ ਪਹਿਲਾਂ ਸੋਚਦੇ ਆ ਵੀ ਇੰਨੀ ਲਾਗਤ ਲੱਗੂਗੀ ਜੋ ਚੀਜ਼ਾਂ?
ਦੇਖੋ ਜੀ, ਲਾਗਤ ਤਾਂ ਲੱਗਣੀ ਹੁੰਦੀ ਹੈ। ਅਸੀਂ ਕਹਿੰਦੇ ਹਾਂ ਪਰਮਾਤਮਾ ਨੇ ਜੇ ਸਾਨੂੰ ਦਿੱਤਾ ਵਾ, ਇੰਨੇ ਜੋਗਾ ਕੀਤਾ ਵਾ, ਤਾਂ ਅਸੀਂ ਕਿਦਾ ਉਹ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਇੱਕ ਦਸਵੰਧ, ਹਾਂ, ਦੇਣ ਨਹੀਂ ਦੇ ਸਕਦੇ।
ਦੇਣ ਨਹੀਂ ਦੇ ਸਕਦੇ ਹਾਂ।
ਉਹਨਾਂ ਨੇ ਪਹੁੰਚਾਇਆ ਸਾਨੂੰ, ਸਾਡੇ ਪਰਮਾਤਮਾ ਨੇ। 13 13 ਇੱਕ ਸਾਡੇ ਕਿਦਾ ਗੁਰੂ ਜੀ ਦਾ ਬਰਥਡੇ ਡੇਟ ਸੀਗੀ, ਜਿਸ ਦੇ ਨਾਮ ਦੇ ਉੱਤੇ ਅਸੀਂ ਇਹ ਇਹ ਦੁਕਾਨ ਦਾ ਨਾਮ ਰੱਖਿਆ ਵਾ 13 13।
13 13।
13 13 ਗੁਰੂ ਨਾਨਕ ਦੇਵ ਜੀ ਦਾ ਵੀ ਦਿਨ ਹੈ। ਅਸੀਂ ਕਹਿੰਦੇ ਆ ਵੀ ਸਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਵਾਸਤੇ ਕਿਦਾ ਇਹ ਹਮੇਸ਼ਾ ਸਾਥ ਦੇਣ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਜਿੱਥੇ ਬਾਈ ਵੈਜਸ ਕੱਟਦੇ ਹੋਏ ਨਜ਼ਰ ਆਉਂਦੇ ਨੇ, ਸਪੀਡ ਚੈੱਕ ਕਰੋ ਪਹਿਲਾਂ ਇੱਕ ਵਾਰੀ।
ਐਕਚੁਅਲ 'ਚ ਭਾਜੀ ਪਤਾ ਗੱਲ ਕੀ ਆ, ਅੱਜ ਜਿਹੜੇ ਵੀ ਆਪਣੇ ਭਰਾ ਆਏ ਨਾ, ਇਹ ਸਾਰਿਆਂ ਦੀ ਆਪਣੀਆਂ ਆਪਣੀਆਂ ਦੁਕਾਨਾਂ ਨੇ।
ਹਾਂਜੀ। ਹੂੰ
ਅੱਜ ਆਪਣੀਆਂ ਸਾਰੀਆਂ ਦੁਕਾਨਾਂ ਛੱਡ ਕੇ ਆ, ਬਾਈ ਦੀ ਵੀ ਦੁਕਾਨ ਆ, ਠੀਕ ਹੈ, ਇਹ ਬਾਈ ਆਪਣੀ ਦੁਕਾਨ ਛੱਡ ਕੇ ਆਇਆ ਹੋਇਆ ਵਾ।
ਹੂੰ
ਸਾਰੇ ਭਰਾ ਆਪਣਾ ਕੰਮਕਾਰ ਛੱਡ ਕੇ ਆਏ ਆ। ਉਹ ਤੁਸੀਂ ਉਹ ਮਹਿਰਾ ਜੀ ਨੂੰ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ, ਉਹ ਭਾਈ ਆਪਣੇ ਲਖਨ ਟੈਟੂ ਵਾਲੇ ਨੇ, ਉਹਨਾਂ ਸਾਰਿਆਂ ਨੇ ਪ੍ਰੋਪਰ ਸਾਥ ਦੇ ਰਹੇ ਆ।
ਹੂੰ
ਸਾਰੇ ਆਪਣੀਆਂ ਛੁੱਟੀਆਂ ਕਰਕੇ ਸੇਵਾ ਕਰਨ ਲਈ ਆਏ ਆ, ਠੀਕ ਹੈ।
ਮੈਂ ਤਾਂ ਯਾਰ ਬਾਈ ਦੀ ਸਪੀਡ, ਬਾਈ ਪਹਿਲਾਂ ਵੀ ਕਟਿੰਗ ਕਰਦੇ ਹੋ ਕਿ ਅੱਜ ਹੀ?
ਬਾਈ ਦਾ ਖਾਣਾ ਹੈ।
ਭਾਈ, ਮੇਰਾ ਆਪ ਦਾ ਵੀ ਕੰਮ ਹੈਗਾ ਆ ਤੇ ਅਭਿਸ਼ੇਕ ਭਾਈ ਮੇਰੇ ਕੋਲ ਪਹਿਲਾਂ, ਬਹੁਤ ਪਹਿਲਾਂ ਆਏ ਸੀਗੇ।
ਹਾਂ। ਹੂੰ
ਉਸ ਤੋਂ ਬਾਅਦ ਉਹਨਾਂ ਨਾਲ ਮੇਰੀ ਵਧੀਆ ਬਣ ਗਈ ਤੇ ਅੱਜ ਭਾਈ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਈ ਕੋਈ ਹੈਲਪ ਹੋਈ ਤਾਂ ਦੱਸਿਓ। ਤੇ ਉਸ ਤੋਂ ਬਾਅਦ ਅਸੀਂ ਆਏ ਤੇ ਤਦ ਤੱਕ ਕੰਮ ਕਰੀ ਜਾ ਰਹੇ ਆ, ਜਦ ਤੱਕ ਮਿਹਰ ਕਰੇ ਕਰੀ ਜਾਵਾਂਗੇ।
ਇਹ ਲਗਾਤਾਰ ਕਟਰ ਵਾਂਗੂ ਚਾਕੂ ਚੱਲ ਰਿਹਾ ਹੱਥ ਦੇ ਨਾਲ, ਤੇ ਡਰ ਨਹੀਂ ਲੱਗ ਰਿਹਾ ਵੀ ਐਡੀ ਸਪੀਡ ਦੇ ਨਾਲ?
ਦੇਖੋ ਜੀ, ਕੰਮ ਨਾਲ ਡਰ ਨਹੀਂ ਲੱਗਦਾ ਹੁੰਦਾ। ਜਦੋਂ ਕੰਮ ਆ ਜਾਵੇ ਨਾ ਵਿੱਚ, ਫਿਰ ਡਰ ਨਹੀਂ ਲੱਗਦਾ ਹੁੰਦਾ ਜੀ। ਹੁਣ ਕੰਮ ਕਰਦੇ ਪਏ ਆ, ਡਰਨ ਦਾ ਸਵਾਲ ਆ ਹੀ ਨਹੀਂ ਰਿਹਾ ਮੇਰੇ ਮੂਹਰੇ ਕਿ ਚਲੋ ਹੁਣ ਕਰੀ ਜਾਂਦੇ ਹਾਂ, ਅੱਜ ਰੁਕ ਗਏ ਤਾਂ ਕੰਮ ਵੀ ਨਾਲ ਹੀ ਰੁਕੇਗਾ ਸਾਡੇ।
ਤਾਂ ਕਿਵੇਂ ਵੇਖਦੇ ਹੋ ਵੀ ਕਿੰਨਾ ਕੁ ਸਕੂਨ ਮੰਨ ਲਓ ਮਿਲਦਾ ਪਿਆ ਕਿ ਸੇਵਾ ਦੇ ਭਾਵ ਦੇ ਨਾਲ ਜਿਹੜੀ ਇੱਥੇ ਹੈਲਪ ਕੀਤੀ ਜਾ ਰਹੀ ਹੈ ਨਾਲ, ਹਨਾ?
ਦੇਖੋ, ਜੋ ਸੇਵਾ ਹੁੰਦੀ ਹੈ, ਸਕੂਨ ਤਾਂ ਆਪ ਹੀ ਮਿਲਦਾ ਹੁੰਦਾ। ਸਕੂਨ ਆਉਂਦਾ ਨਹੀਂ ਹੈ, ਆਪ ਹੀ ਲੈਣਾ ਪੈਂਦਾ ਕਿ ਨਹੀਂ ਹੁਣ ਸੇਵਾ ਕਰ ਰਹੇ ਹਾਂ, ਮਨ ਨੂੰ ਸਕੂਨ ਹੈਗਾ ਆ, ਅੱਗੇ ਆਉਣ ਵਾਲੇ ਟਾਈਮ 'ਚ ਹੋਰ ਕਰਾਂਗੇ ਤੇ ਹੋਰ ਸਕੂਨ ਮਿਲੇਗਾ।
ਤਾਂ ਬਿਲਕੁਲ ਇੱਕ ਬਾਈ ਉੱਥੇ ਹੋਰ ਵੀ ਮੌਜੂਦ ਨੇ, ਹਾਲਾਂਕਿ ਥੋੜੇ ਜਿਹੇ ਖੱਜਲ ਹੁੰਦੇ ਹੋਏ ਨਜ਼ਰ ਆਉਂਦੇ ਨੇ ਵੀ ਪੈਕ ਕਿਵੇਂ ਕਰਨਾ। ਬਾਈ ਕਿਹੋ ਜਿਹਾ ਲੱਗ ਰਿਹਾ ਸੇਵਾ ਕਰਕੇ ਵੀ ਇਸ ਪੱਧਰ ਤੇ ਸੇਵਾ ਹੋ ਰਹੀ ਹੈ?
ਭਾਜੀ, ਬਹੁਤ ਵਧੀਆ ਲੱਗ ਰਿਹਾ ਹੈਗਾ। ਅਸੀਂ ਤਾਂ ਭਾਗਾਂ ਵਾਲੇ ਆ ਜਿਹੜੇ ਇਦਾਂ ਦੇ ਦਿਨ ਆਉਂਦੇ ਆ, ਉਦੋਂ ਸਾਰੇ ਸੇਵਾ ਕਰਦੇ ਆ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਸਾਰੇ ਆ ਕੇ ਸੇਵਾ ਕਰਨ ਨਾਲ ਲੱਗੇ ਹੋਏ ਨੇ। ਅਸੀਂ ਕਹਿੰਦੇ ਆ ਬਾਈ ਨੂੰ ਅਗਲੇ ਸਾਲ ਜਦੋਂ ਗੁਰਪੁਰਬ ਆਵੇ, ਇਸ ਤੋਂ ਹੋਰ ਵੀ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ।
ਕਦੋਂ ਸਵੇਰ ਦੇ ਲੱਗੇ ਹੋਏ ਆ ਤਿਆਰੀਆਂ ਕਰਨ ਵਾਸਤੇ?
ਹਾਂਜੀ, ਸਵੇਰ ਦੀ ਤਿਆਰੀਆਂ ਕਰਨ ਲੱਗੇ ਹੋਏ ਆ।
ਕਿੰਨੇ ਕੁ ਜਿਹੜੇ ਬਰਗਰ ਹਾਲੇ ਤੱਕ ਭੁਗਤਾ ਚੁੱਕੇ ਹੋ ਵੈਸੇ ਜਿੱਦਾਂ?
ਜੀ, ਨੀਅਰ ਅਬਾਊਟ 600 ਸਮਥਿੰਗ ਚਲੇ ਗਏ ਆ, ਬਾਕੀ ਹੋਰ ਵੀ ਪਿੱਛੇ ਬਣ ਰਹੇ ਆ ਸਾਰੇ। ਬਾਕੀ ਤੁਸੀਂ ਦੇਖੋ, ਸਾਰੇ ਬਾਹਰ ਵੀ ਰਸ਼ ਲੱਗਿਆ ਹੋਇਆ ਹੈਗਾ। ਸਭ ਨੂੰ ਪ੍ਰੋਪਰ ਐਕੂਰੇਟ ਜੋ ਜਿੱਦਾਂ ਬਰਗਰ ਨਾਰਮਲ ਬਣਦਾ ਹੈਗਾ, ਉੱਦਾਂ ਹੀ ਬਰਗਰ ਬਣਾ ਕੇ ਦਿੱਤਾ ਜਾਣਾ।
ਬਿਲਕੁਲ ਜਿਸ ਤਰੀਕੇ ਨਾਲ ਗੱਲਬਾਤ ਬਾਈ ਦੇ ਯਾਰਾਂ ਦੋਸਤਾਂ ਨਾਲ ਕਰ ਰਹੇ ਹੋ, ਤਾਂ ਬਾਈ ਕਿੰਨਾ ਕੁ ਆਨੰਦ ਆ ਰਿਹਾ ਸੇਵਾ ਕਰ ਰਹੇ ਹੋ ਇੱਥੇ ਬਾਈ ਦੇ ਨਾਲ ਜੁੜ ਕੇ ਤੇ ਲੋਕਾਂ ਵਾਸਤੇ ਜਿਹੜਾ ਉਹ 13 ਰੁਪਏ 'ਚ ਬਰਗਰ ਬਣਵਾ ਰਹੇ ਹੋ?
ਭਾਜੀ, ਭਰਾ ਦੀ ਦੁਕਾਨ ਆ, ਆਪਣੀ ਦੁਕਾਨ ਆ। ਅਸੀਂ ਬੇਗਾਨੀ ਦੁਕਾਨ ਸਮਝ ਕੇ ਕਦੇ ਆਏ ਹੀ ਨਹੀਂ ਇੱਥੇ।
ਹੂੰ
ਬਾਕੀ ਭਰਾ ਨੇ ਕਹਿਣ ਦੀ ਲੋੜ ਨਹੀਂ ਪਈ, ਬਿਨਾਂ ਕਹੇ ਅਸੀਂ ਆ ਗਏ ਹਾਂ ਸੇਵਾ ਕਰਨ। ਸੇਵਾ ਭਾਜੀ ਦਿਲੋਂ ਕੀਤੀ ਜਾਂਦੀ ਆ, ਕਿਸੇ ਦੇ ਕਹੇ ਤੇ ਸੇਵਾ ਨਹੀਂ ਹੁੰਦੀ ਭਾਜੀ।
ਹੂੰ
ਦਿਲੋਂ ਸੇਵਾ ਕਰਨ ਆਏ ਆ, ਸਕੂਨ ਮਿਲਦਾ ਪਿਆ ਭਾਜੀ।
ਆਨੰਦ ਆ ਰਿਹਾ ਮਤਲਬ।
ਪੂਰਾ ਆਨੰਦ ਆ ਰਿਹਾ, ਬਾਬਾ ਜੀ ਦੀ ਪੂਰੀ ਕਿਰਪਾ ਜੀ।
ਤਾਂ ਬਿਲਕੁਲ ਇੱਕ ਵਾਰੀ ਤੁਸੀਂ ਬਾਈ ਦੇ ਮੂੰਹ ਤੇ ਬਾਈ ਦੇ ਕੈਮਰਾ ਕਰੋ। ਹਮੇਸ਼ਾ ਤੁਸੀਂ ਦੇਖਿਆ ਹੋਊਗਾ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਲੋਕਾਂ ਨੂੰ ਖਾਣਾ ਪਹੁੰਚਾਉਂਦੇ ਨੇ, ਪਰ ਅੱਜ ਆਪ ਬਣਾ ਰਹੇ ਹੋ ਬਾਈ, ਕਿਹੋ ਜਿਹਾ ਲੱਗ ਰਿਹਾ ਜੀ?
ਭਾਈ ਬਹੁਤ ਮਜ਼ਾ ਆ ਰਿਹਾ ਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਅਸੀਂ ਤਾਂ ਆਏ ਸੀਗੇ ਇੱਥੇ, ਵੈਸੇ ਹੀ ਆਏ ਸੀਗੇ, ਤੇ ਜਦੋਂ ਸੇਵਾ ਕਰਦੇ ਦੇਖਿਆ ਫਿਰ ਮੈਂ ਜਿੱਦਾਂ ਲੱਗਿਆ, ਮੈਨੂੰ ਤਾਂ ਪੈਕ ਵੀ ਨਹੀਂ ਕਰਨਾ ਆ ਰਿਹਾ, ਹੁਣ ਪੈਕ ਵੀ ਕਰਨਾ ਆ ਗਿਆ, ਸਪੀਡ ਵੱਧ ਗਈ।
ਹੂੰ ਅੱਛਾ, ਵੀ ਪਹਿਲਾਂ ਸਿਰਫ ਲੋਕਾਂ ਨੂੰ ਪੈਕਟ ਚੱਕ ਕੇ ਫੜਾਉਣਾ ਤੇ ਹੁਣ ਆਪ ਪੈਕ ਕਰਨਾ, ਹੈ ਨਾ?
ਤੇ ਹਾਂਜੀ, ਜਿੱਦਾਂ ਹੁਣ ਵੀਰੇ ਕੋਲ ਆਏ ਸੀ, ਅਭਿਸ਼ੇਕ ਵੀਰੇ ਕੋਲ, ਤੇ ਵੀਰਾ ਕਹਿੰਦਾ ਇਦਾਂ ਨਹੀਂ, ਤੂੰ ਇਦਾਂ ਪੈਕ ਕਰ।
ਹੂੰ
ਫਿਰ ਜਿੱਦਾਂ ਵੀਰੇ ਨੇ ਦੱਸਿਆ ਤੇ ਹੁਣ ਉਹਦੇ ਵਿੱਚ ਵੀ ਸਪੀਡ ਵੱਧ ਗਈ ਤੇ ਵਧੀਆ ਲੱਗ ਰਿਹਾ।
ਹੂੰ
ਸਾਰੇ ਭਰਾ ਖੜੇ ਨੇ ਜੀ ਤੇ ਮਤਲਬ ਬੰਦੇ ਵੀ ਆ ਰਹੇ ਨੇ ਤੇ ਵਧੀਆ ਲੱਗ ਰਿਹਾ ਜੀ ਬਹੁਤ।
ਹੂੰ ਵਧੀਆ ਲੱਗ ਰਿਹਾ ਬਾਈ।
ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਭਾਜੀ, ਮੇਨ ਚੱਕਰ ਹੁੰਦਾ ਯੂਨਿਟੀ। ਸਾਡੇ 'ਚ ਯੂਨਿਟੀ ਬਹੁਤ ਸੀਗੀ ਭਾਜੀ, ਤਾਂ ਹੀ ਅਸੀਂ ਸਾਰਾ ਕੁਝ ਕਰ ਲਿਆ ਬਾਬਾ ਜੀ ਦੀ ਮਿਹਰ ਨਾਲ।
ਲਗਾ ਲਓ ਲਗਭਗ 1313 ਬਰਗਰ ਆਪਾਂ ਲਗਾਏ ਸੀ ਵੀਰੇ, ਤੇ 4:13 ਤੇ ਆਪਾਂ ਸਟਾਰਟ ਕੀਤਾ ਸੀ ਤੇ ਟਾਈਮ 6:16 ਹੋਏ ਆ ਤੇ ਆਪਣੇ ਸਾਰੇ ਬਰਗਰ ਫਿਨਿਸ਼ ਹੋ ਗਏ ਆ।
ਫਿਨਿਸ਼ ਹੋ ਜੀ ਭਾਜੀ।
2 ਘੰਟੇ ਦੇ ਵਿੱਚ 1313 ਬਰਗਰ ਖਤਮ ਕਰਨੇ ਬਹੁਤ ਵੱਡੀ ਗੱਲ ਹੈ ਜੀ, ਤੇ ਉਹ ਖਤਮ ਹੋ ਗਿਆ, ਉਹ ਵੀ ਭਰਾਵਾਂ ਦੇ ਪਿਆਰ ਕਰਕੇ, ਕਿਉਂਕਿ ਸਪੀਡ ਦੇ ਨਾਲ ਆਪਾਂ ਕੰਮ ਕਰਦੇ ਰਹੇ। ਤੇ ਬਾਕੀ ਆਡੀਅੰਸ ਤੁਸੀਂ ਦੇਖ ਸਕਦੇ ਹੋ, ਤੇ ਜਿਨ੍ਹਾਂ ਨੇ ਬਰਗਰ ਖਾਦੇ ਆ ਸਾਰਿਆਂ ਦੇ ਪੋਜ਼ਿਟਿਵ ਕਮੈਂਟ ਹੀ ਹੋਣਗੇ। ਹਾਂ, ਨੈਗੇਟਿਵ ਕਮੈਂਟ ਆਣਗੇ ਵੀਡੀਓ ਦੇ ਵਿੱਚ, ਪਤਾ ਸਾਨੂੰ, ਬਟ ਉਹ ਉਹਨਾਂ ਦੇ ਆਣਗੇ ਜਿਨ੍ਹਾਂ ਨੇ ਬਰਗਰ ਖਾਦੇ ਹੀ ਨਹੀਂ, ਠੀਕ ਹੈ। ਤੇ ਬਾਕੀ ਜਿਹੜੇ ਸਪੋਰਟ ਕਰ ਰਹੇ ਆ ਉਹਨਾਂ ਦਿਲੋਂ ਧੰਨਵਾਦ, ਤੇ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।